ਆਓ ਬੱਚਿਓ, ਅੱਜ ਤੁਹਾਨੂੰ ਸਿੱਖ ਧਰਮ ਬਾਰੇ ਕੁਝ ਵਿਸ਼ੇਸ਼ ਗੱਲਾਂ ਦੱਸਦੇ ਹਾਂ ਜੋ ਤੁਹਾਡੇ ਜਾਣਨੀਆਂ ਬਹੁਤ ਜ਼ਰੂਰੀ ਹਨ। ਪਹਿਲਾ ਹੈ ਪੰਜ ਤਖਤ। ਇਹ ਕਿੱਥੇ ਕਿੱਥੇ ਹਨ? ਪਹਿਲਾ ਹੈ ਸ਼੍ਰੀ ਅਕਾਲ ਤਖਤ ਸਾਹਿਬ, ਸ਼੍ਰੀ ਅੰਮ੍ਰਿਤਸਰ ਸਾਹਿਬ, ਪੰਜਾਬ ਵਿੱਚ। ਦੂਸਰਾ ਹੈ ਤਖਤ ਸ਼੍ਰੀ ਕੇਸਗੜ੍ਹ ਸਾਹਿਬ, ਸ਼੍ਰੀ ਅਨੰਦਪੁਰ ਸਾਹਿਬ, ਪੰਜਾਬ ਵਿੱਚ। ਤੀਸਰਾ ਹੈ ਤਖਤ ਸ਼੍ਰੀ ਹਰਿਮੰਦਰ ਸਾਹਿਬ, ਸ਼੍ਰੀ ਪਟਨਾ ਸਾਹਿਬ, ਬਿਹਾਰ ਵਿੱਚ। ਅਗ ਚੌਥਾ ਹੈ ਤਖਤ ਸ਼੍ਰੀ ਹਜ਼ੂਰ ਸਾਹਿਬ, ਅਬਿਦਲ ਨਗਰ, ਨੰਦੇੜ, ਮਹਾਰਾਸ਼ਟਰ ਵਿੱਚ। ਪੰਜਵਾਂ ਹੈ ਤਖਤ ਸ਼੍ਰੀ ਦਮਦਮਾ ਸਾਹਿਬ, ਸਾਬੋ ਤਲਵੰਡੀ, ਬਠਿੰਡਾ ਵਿੱਚ, ਪੰਜਾਬ ਵਿੱਚ। ਹਾਂਜੀ, ਇਸ ਤੋਂ ਅੱਗੇ ਹੈ ਪੰਜ ਬਾਣੀਆਂ। ਪੰਜ ਬਾਣੀਆਂ ਕਿਹੜੀਆਂ ਹਨ ਆਪਣੀਆਂ? ਜਪਜੀ ਸਾਹਿਬ, ਜਾਪ ਸਾਹਿਬ, ਸਵੈ, ਚੌਪਾਈ ਸਾਹਿਬ, ਆਨੰਦ ਸਾਹਿਬ। ਇਸ ਤੋਂ ਅੱਗੇ ਹੈ ਚਾਰ ਸਾਹਿਬਜ਼ਾਦਿਆਂ ਦੇ ਨਾਮ ਹਨ ਬਾਬਾ ਅਜੀਤ ਸਿੰਘ ਜੀ, ਬਾਬਾ ਜੁਝਾਰ ਸਿੰਘ ਜੀ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ। ਪੰਜ ਪ੍ਰਧਾਨੀ ਪ੍ਰਣਾਲੀ, ਇਹ ਕਿਹੜੇ ਨੇ? ਪੰਜ ਕਿਲ੍ਹੇ ਆਪਣੇ: ਕੇਸਗੜ੍ਹ ਸਾਹਿਬ, ਆਨੰਦਗੜ੍ਹ ਸਾਹਿਬ, ਲੋਹਗੜ੍ਹ ਸਾਹਿਬ, ਹੋਲਗੜ੍ਹ ਸਾਹਿਬ ਤੇ ਨਿਰਮੋਹਗੜ੍ਹ ਸਾਹਿਬ। ਧੰਨਵਾਦ ਬੱਚਿਓ, ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਤੇ ਸ਼ੇਅਰ ਕਰੋ। Thank you so much for.